ਕਿ ਸ਼ਿਵਰਾਜ ਚੌਹਾਨ ਨੇ ਜਿਹੜੇ ਉਹ ਵੀ ਆਏ ਸਨ, ਜਿਹੜੇ ਕਿ ਹੜ੍ਹਾਂ ਦਾ ਸਾਰਾ ਭਾਂਡਾ ਜਿਹੜਾ ਉਹ ਨਜਾਇਜ਼ ਮਾਈਨਿੰਗ ਤੇ ਭੰਨ ਗਏ ਨੇ।
ਹਜ਼ਾਰਾਂ ਹਜ਼ਾਰਾਂ ਏਕੜ ਫਸਲਾਂ ਡੁੱਬ ਗਈਆਂ, ਜਾਨੀ ਨੁਕਸਾਨ ਵੀ ਹੋਇਆ, ਪੰਜਾਬ ਦਾ ਹਰ ਪੱਧਰ ਤੇ ਨੁਕਸਾਨ ਹੋਇਆ, ਮਾਲੀ ਨੁਕਸਾਨ ਵੀ ਹੋਇਆ, ਹੜ੍ਹ ਦੀ ਮਾਰ ਪਈ ਹੈ। ਉਹਦੇ ਲਈ ਕਿਹਨੇ ਮਦਦ ਕੀਤੀ, ਕੌਣ ਅੱਗੇ ਹੈ ਤੇ ਕੌਣ ਹੈ ਜ਼ਿੰਮੇਵਾਰ? ਗੰਧਲਾ ਪਾਣੀ ਆ, ਉਹਦੇ ਚੋਂ ਕੋਸ਼ਿਸ਼ ਕਰ ਰਿਹਾ ਹੈ, ਉਹਦੇ 'ਚ ਆਪਣੇ ਪੈਰ ਡੁਬੋ ਕੇ, ਹੱਥ ਡੁਬੋ ਕੇ, ਕਿ ਪਿੱਛੋਂ ਕਿਸੇ ਤਰੀਕੇ ਦੇ ਨਾਲ ਜਿਹੜੀ ਵਿਧਾਨ ਸਭਾ 'ਚ ਜਿਹੜੀ ਸਰਕਾਰ ਬਣਨੀ ਹੈ ਸਤਾਈ ਦੀ, ਉਹ ਸਰਕਾਰ ਨਿਕਲਦੀ ਹੈ। ਪਰ ਮਦਦ ਦਾ ਪਿੱਛੇ ਏਜੰਡਾ ਕੀ ਹੈ, ਜਾਣੀ ਲੁਕਵਾਂ ਏਜੰਡਾ ਕੀ ਹੈ? ਲੁਕਵਾਂ ਕੀ, ਬਹੁਤ ਸਾਰਿਆਂ ਦਾ ਮਾਮਲਿਆਂ 'ਚ ਏਜੰਡਾ ਪ੍ਰਗਟ ਹੀ ਹੁੰਦਾ। akalidal ਦੇ sukhbirbadal ਪੂਰੀ ਤਰ੍ਹਾਂ ਐਕਟਿਵ ਨੇ, ਹੜ੍ਹ ਮਾਰੇ ਖੇਤਰਾਂ ਜਾ ਰਹੇ, ਕਿਤੇ ਟਰੈਕਟਰ ਤੇ ਜਾਂਦੇ ਆ, ਕਿਤੇ ਗੱਡੀ ਲੈ ਕੇ ਜਾਂਦੇ ਆ, ਕਿਤੇ ਡੀਜ਼ਲ ਦੀ ਮਦਦ ਕਰਦੇ ਆ। ਪਰ ਨਾਲ ਉਹ ਕੀ ਕਹਿ ਰਿਹਾ ਕਿ ਸਤਾਈ ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ, ਆਪਾਂ ਸਤਾਈ ਦੀ ਚੋਣ ਜਿੱਤ ਲਈਏ, ਕਹਿੰਦੇ ਜਿਹੜੇ ਤੁਹਾਡੇ ਬੰਨ੍ਹ ਨੇ ਪੱਕੇ ਹੀ ਬਣਾ ਦਿਆਂਗੇ।
ਹੂੰ
ਪਝੱਤਰ ਸਾਲਾਂ 'ਚ ਤਾਂ ਬੰਨ੍ਹ ਪੱਕੇ ਹੋਏ ਨਹੀਂ ਤੇ ਹੁਣ ਇਹ ਬੰਨ੍ਹ ਪੱਕੇ ਹੋ ਰਹੇ ਆ ਉਦੋਂ ਜਦੋਂ ਪੰਜਾਬ ਡੁੱਬ ਰਿਹਾ ਹੈ।
ਹੂੰ
ਸੋ ਸਾਰੇ 'ਚ ਇੱਕ ਮਾਹੌਲ ਜਿਹੜਾ ਸਿਰਜਿਆ ਗਿਆ ਮਦਦ ਦੇ ਨਾਲ ਨਾਲ, ਉਹ ਇਹ ਹੈ ਕਿ ਸਤਾਈ ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ, ਉਹ ਹੜ੍ਹਾਂ 'ਚੋਂ ਲੱਭੀ ਜਾ ਰਹੀ ਹੈ ਕਿ ਸਰਕਾਰ ਬਣ ਸਕਦੀ ਹੈ ਜੇ ਅਸੀਂ ਮਦਦ ਕਰਦੇ ਹਾਂ।
ਹੂੰ ਜੀ ਜੀ
ਹੜ੍ਹਾਂ ਦੀ ਮਾਰ ਤਾਂ ਪੰਜਾਬ ਨੂੰ ਵੀ ਪਈ ਵੀ ਹੈ ਤੇ ਸ਼੍ਰੋਮਣੀ akalidal ਨੂੰ ਪੋਲੀਟੀਕਲ ਤੌਰ ਤੇ ਬਿਕਰਮ ਮਜੀਠੀਆ ਕਰਕੇ ਜਿਹੜੀ ਮਾਰ ਪਈ ਹੈ। ਦੇਖੋ, ਵੱਡਾ ਕੱਦਾਵਰ ਆਗੂ ਹੈ, ਦਲੇਰ ਆਗੂ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ
ਪੋਲੀਟੀਕਲ ਤੌਰ ਤੇ akalidal ਲਈ ਬਹੁਤ ਵੱਡੀ ਚੁਣੌਤੀ ਬਣੀ ਵੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਮੁੱਖ ਮੰਤਰੀ ਮਾਨ ਹੁਣਾਂ ਦੀ ਸਿਹਤ ਦੇ ਬਾਰੇ, ਕਿਉਂਕਿ ਪਿਛਲੇ ਦੋ ਦਿਨਾਂ ਤੋਂ ਬਿਮਾਰ ਨੇ ਤੇ ਕੱਲ ਦੇਰ ਰਾਤ ਉਹਨਾਂ ਨੂੰ ਫੋਰਟਿਸ ਹਸਪਤਾਲ ਵਿਖੇ ਭਰਤੀ ਵੀ ਕਰਵਾਇਆ ਗਿਆ, ਜਿਸ ਤੋਂ ਬਾਅਦ ਅੱਜ ਸਿਆਸੀ ਲੋਕ ਨੇ ਜੋ ਉਹਨਾਂ ਦੀ ਪਾਰਟੀ ਦੇ ਉਹਨਾਂ ਨੂੰ ਮਿਲਣ ਦੇ ਲਈ ਜਾ ਰਹੇ ਨੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਹੜ੍ਹਾਂ ਦੇ ਵਿੱਚੋਂ ਕੋਸ਼ਿਸ਼ ਚੱਲ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੀ ਜਿੱਤ ਨੂੰ ਲੱਭਿਆ ਜਾ ਸਕੇ। ਪਾਰਟੀਆਂ ਆਪੋ ਧਾਪੀ ਦੇ ਵਿੱਚ ਲੱਗੀਆਂ ਹੋਈਆਂ ਨੇ ਕਿ ਕਿਸ ਤਰ੍ਹਾਂ ਇਸ ਮੌਕੇ ਦੇ ਉੱਪਰ ਚੌਕਾ ਮਾਰਿਆ ਜਾ ਸਕਦਾ ਹੈ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਧੰਨਵਾਦ। ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਮੁੱਖ ਮੰਤਰੀ ਹੁਣਾਂ ਦੀ ਸਿਹਤ ਦੇ ਬਾਰੇ। ਦੱਸਿਆ ਜਾ ਰਿਹਾ ਹੈ ਕਿ ਅੱਜ ਸਿਹਤ ਉਹਨਾਂ ਦੀ ਕੁਝ ਬਿਹਤਰ ਹੈ, ਪਰ ਅਗਲੇ ਦੋ ਦਿਨਾਂ ਲਈ ਹਸਪਤਾਲ ਦੇ ਵਿੱਚ ਰਹਿਣਗੇ, ਜਿਸ ਦੀ ਜਾਣਕਾਰੀ ਵਿੱਤ ਮੰਤਰੀ ਤੇ ਪ੍ਰਧਾਨ ਅਰੋੜਾ ਹੁਣਾਂ ਨੇ ਦਿੱਤੀ ਹੈ। ਪਰ ਨਾਲ ਨਾਲ ਗੱਲ ਇਹ ਵੀ ਕੀਤੀ ਹੈ, ਕਹਿੰਦੇ ਕਿ ਜਿੱਥੇ ਮੁਆਵਜ਼ੇ ਦੀ ਵੇਟ ਪੂਰਾ ਪੰਜਾਬ ਕਰ ਰਿਹਾ, ਤਾਂ ਵਿੱਤ ਮੰਤਰੀ ਕਹਿ ਰਹੇ ਨੇ, ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਆ ਜਾਣ, ਜਦੋਂ ਆਉਣਗੇ ਫਿਰ ਵਿਚਾਰ ਚਰਚਾਵਾਂ ਹੋ ਕੇ ਫਿਰ ਮੁਆਵਜ਼ਾ ਜਾਰੀ ਕਰਾਂਗੇ।
ਬਿਲਕੁਲ, ਸਭ ਤੋਂ ਇੱਕ ਤਾਂ ਅਹਿਮ ਪਹਿਲੂ ਇਹ ਹੈ ਕਿ ਮੁੱਖ ਮੰਤਰੀ bhagwantmann ਦੀ ਸਿਹਤ ਦਾ ਅੱਜ ਆਪਾਂ ਮੀਡੀਆ ਰਾਹੀਂ ਜਾਣਕਾਰੀ ਮਿਲੀ ਹੈ, ਮੈਡੀਕਲ ਬੁਲੇਟਿਨ ਵੀ ਦੇਖਿਆ ਸੁਣਿਆ ਗਿਆ, ਉਹਦੇ ਮੁਤਾਬਕ ਉਹਨਾਂ ਦੀ ਸਿਹਤ ਜਿਹੜੀ ਹੈਗੀ ਬਿਹਤਰ ਹੈ।
ਹੂੰ
ਔਰ ਜਿਹੜੇ ਪਾਰਟੀ ਦੇ ਸੀਨੀਅਰ ਕੱਦਾਵਰ ਆਗੂ ਮਿਲ ਕੇ ਆਏ ਹੈ, ਜਿਨ੍ਹਾਂ 'ਚ ਵਿੱਤ ਮੰਤਰੀ ਹਰਪਾਲ ਚੀਮਾ, aamadmiparty ਪੰਜਾਬ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ ਤੇ ਪੰਜਾਬ ਮਾਮਲਿਆਂ ਦੇ ਕੇਂਦਰੀ ਜਿਹੜੇ ਆਗੂ ਹੈਗੇ ਮਨੀਸ਼ ਸਿਸੋਦੀਆ, ਇਹ ਸਾਰੇ ਮਿਲ ਕੇ ਮਿਲਣ ਤੋਂ ਬਾਅਦ ਉਹਨੇ ਮੀਡੀਆ ਨੂੰ ਆਪ ਹੀ ਜਾਣਕਾਰੀ ਦਿੱਤੀ ਹੈ ਕਿ ਇੱਕ ਅੱਧ ਦਿਨ ਦੇ ਵਿੱਚ ਉਹ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਣਗੇ ਤੇ ਉਸ ਤੋਂ ਬਾਅਦ ਫੇਰ ਸਰਗਰਮੀ ਨਾਲ ਆਪਣਾ ਕੰਮ ਸ਼ੁਰੂ ਕਰਨਗੇ।
ਜੀ
ਉਹ ਖੁਦ ਵੀ ਇਹ ਕਹਿ ਰਹੇ ਸੀ, ਕਹਿੰਦੇ ਕਿ ਬੇਸ਼ੱਕ ਸਿਹਤ ਨਾ ਠੀਕ ਹੋਣ ਕਾਰਨ ਮੁੱਖ ਮੰਤਰੀ ਨੂੰ ਕੋਈ ਰੈਸਟ ਕਰਨੀ ਪੈ ਗਈ ਜਾਂ ਹਸਪਤਾਲ ਜਾਣਾ ਪੈ ਗਿਆ, ਪਰ ਉਹਨਾਂ ਦੀ ਚਿੰਤਾ ਅਜੇ ਵੀ ਪੰਜਾਬੀਆਂ ਬਾਰੇ ਹੈ ਤੇ ਹੜ੍ਹਾਂ ਬਾਰੇ ਕਿ ਕਿਸ ਕਦਰ ਹੜ੍ਹਾਂ ਦੇ ਕੰਮ ਕੀਤਾ ਜਾ ਸਕਦਾ ਹੈ। ਉਹ ਕਹਿੰਦੇ ਕਈ ਮੌਕਿਆਂ 'ਤੇ ਹਸਪਤਾਲ 'ਚੋਂ ਬੈਠੇ ਵੀ ਉਹ ਅਧਿਕਾਰੀਆਂ ਨੂੰ ਫੋਨ ਕਰਕੇ ਡਾਇਰੈਕਸ਼ਨ ਜਾਰੀ ਕਰਦੇ ਹੈ। ਪਰ ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਰਾਹਤ ਦੇਣ ਦੀ ਗੱਲ, ਵੱਡਾ ਮਾਮਲਾ ਹੁੰਦਾ ਹੈ, ਕੈਬਨਿਟ ਦੇ ਸਾਥੀਆਂ ਨਾਲ ਵਿਚਾਰ ਕਰਨੀ ਹੁੰਦੀ ਹੈ, ਅਧਿਕਾਰੀਆਂ ਨਾਲ ਵਿਚਾਰ ਕਰਨੀ ਹੁੰਦੀ ਹੈ, ਹਸਪਤਾਲ 'ਚ ਨਾ ਉਹੋ ਜਿਹਾ ਮਾਹੌਲ ਹੁੰਦਾ।
ਜੀ
ਸੋ ਇੱਕ ਅੱਧ ਦਿਨ ਦੇ ਅੰਦਰ ਜਿਉਂ ਹੀ ਠੀਕ ਹੋਣਗੇ, ਬਿਲਕੁਲ ਸਹੀ ਜਾਣਕਾਰੀ ਹੈ ਕਿ ਉਹ ਬਾਹਰ ਆਉਣਗੇ ਤੇ ਆ ਕੇ ਮੁਆਵਜ਼ੇ ਬਾਰੇ ਵੀ ਫੈਸਲਾ ਲੈਣਗੇ। ਇੱਕ ਹੋਰ ਮੁਆਵਜ਼ੇ ਦੀ ਨਿਗਾਹ ਵੀ ਪੰਜਾਬੀਆਂ ਦੇ ਉੱਤੇ ਟਿਕੀ ਹੈ, ਆਪਾਂ ਬਾਅਦ 'ਚ ਇਸ ਮੁੱਦੇ ਤੇ ਕਰਾਂਗੇ ਗੱਲ। ਜੀ
ਜੀ ਬਿਲਕੁਲ। ਸੋ ਸਾਹਿਬ, ਅੱਗੇ ਵਧਾਂਗੇ ਤੇ ਗੱਲ ਫਿਲਹਾਲ ਜਿਹੜੀ ਹੜ੍ਹਾਂ ਦੇ ਗੰਦਲੇ ਪਾਣੀ ਗੰਦਲੇ ਪਾਣੀ ਦੇ ਉੱਪਰ ਜਿਹੜੀ ਸਿਆਸਤ ਹੋ ਰਹੀ ਹੈ ਉਸ ਤੇ ਕਰਾਂਗੇ। ਲੋਕ ਰੁਲ ਰਹੇ ਨੇ, ਸਾਰਾ ਕੁਝ ਚੱਲ ਰਿਹਾ ਹੈ, ਹਾਲਾਤਾਂ ਨਾਲ ਨਜਿੱਠ ਰਹੇ ਨੇ, ਪਰ ਇਹਨਾਂ ਗੰਦਲੇ ਪਾਣੀਆਂ ਦੇ ਵਿੱਚੋਂ ਦੋ ਹਜ਼ਾਰ ਸਤਾਈ ਦੀ ਜਿੱਤ ਲੱਭਣ ਦੀ ਕੋਸ਼ਿਸ਼ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਕੀਤੀ ਜਾ ਰਹੀ ਹੈ। ਬੇਸ਼ੱਕ ਪਾਰਟੀ ਕੋਈ ਵੀ ਹੋਵੇ, akalidal, congress, aamadmiparty, Bhajpa, ਸਭ ਦੀ ਇਹ ਕੋਸ਼ਿਸ਼ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਮਾਰਕਾ ਮਾਰ ਲਈਏ। ਸੋ ਅਜਿਹੇ ਦੇ ਵਿੱਚ ਆਪਾਂ ਦੇਖਿਆ ਕਿ ਸ਼ਿਵਰਾਜ ਚੌਹਾਨ ਨੇ ਜਿਹੜੇ ਉਹ ਵੀ ਆਏ ਸਨ, ਜਿਹੜੇ ਕਿ ਹੜ੍ਹਾਂ ਦਾ ਸਾਰਾ ਭਾਂਡਾ ਜਿਹੜਾ ਉਹ ਨਜਾਇਜ਼ ਮਾਈਨਿੰਗ ਤੇ ਭੰਨ ਗਏ ਨੇ, ਤੇ ਉਧਰ sukhbirbadal ਨੇ ਜਿਹੜੇ ਉਹ ਵੀ ਗਰਾਊਂਡ ਪੱਧਰ ਤੇ ਨੇ। ਕਿਵੇਂ ਦੇਖਦੇ ਹੋ ਪਾਰਟੀਆਂ ਦੇ ਇਸ ਤਰੀਕੇ ਦੇ ਜਿਹੜੇ ਹੁਣ ਚੱਲ ਰਿਹਾ ਰਵੱਈਆ ਹੈ, ਕਿ ਇਹ ਹੜ੍ਹਾਂ ਨਾਲ ਨਜਿੱਠਣ ਲਈ ਹੀ ਹੈ ਸਿਰਫ, ਜਾਂ ਫਿਰ ਜਿਹੜੇ ਆਪਣਾ ਮੌਕੇ ਤੇ ਚੌਕਾ ਮਾਰਨਾ ਉਹਦੀ ਕੋਈ ਕਸਰ ਨਹੀਂ ਛੱਡੀ ਜਾ ਰਹੀ?
ਬਿਲਕੁਲ ਅਹਿਮ ਸਵਾਲ ਹੈ ਜਿਸ ਦਾ ਭਰਾ ਤੁਸੀਂ ਜ਼ਿਕਰ ਕੀਤਾ ਹੈ। ਦੇਖੋ, ਪਿਛਲੇ ਕਿੰਨੇ ਦਿਨਾਂ ਤੋਂ ਪੰਜਾਬ ਵੱਡੇ ਸੰਕਟ ਨਾਲ ਜੂਝ ਰਿਹਾ ਹੈ, ਹੜ੍ਹਾਂ ਤੋਂ ਰਾਹਤ ਲਈ ਜੂਝ ਰਿਹਾ, ਹੜ੍ਹਾਂ ਦੀ ਵੱਡੀ ਮਾਰ ਪਈ ਹੈ, ਹਜ਼ਾਰਾਂ ਹਜ਼ਾਰਾਂ ਏਕੜ ਫਸਲਾਂ ਡੁੱਬ ਗਈਆਂ, ਜਾਨੀ ਨੁਕਸਾਨ ਵੀ ਹੋਇਆ, ਪੰਜਾਬ ਦਾ ਹਰ ਪੱਧਰ ਤੇ ਨੁਕਸਾਨ ਹੋਇਆ, ਮਾਲੀ ਨੁਕਸਾਨ ਵੀ ਹੋਇਆ।
ਹੂੰ
ਤੇ ਔਰ ਲੱਗਦਾ ਇਹ ਹੈ ਕਿ ਵੀ ਇਹ ਮਾਰ ਸ਼ਾਇਦ ਕਈ ਸਾਲਾਂ ਤੱਕ ਵੀ ਪੰਜਾਬ ਪੂਰੀ ਤਰ੍ਹਾਂ ਇਹਦੇ ਚੋਂ ਉੱਭਰ ਨਾ ਸਕੇ। ਪਰ ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕੀਤਾ ਹੈ, ਉਹ ਵੀ ਦਰਸ਼ਕਾਂ ਨਾਲ ਆਪਾਂ ਸਾਂਝ ਉਸ ਦੀ ਪਾਉਣੀ ਜ਼ਰੂਰੀ ਲਾਜ਼ਮੀ ਸਮਝਦੇ ਹਾਂ।
ਜੀ
ਇਹਨਾਂ ਦੇ ਦੌਰਾਨ ਜਦੋਂ ਆਪਾਂ ਦੇਖਦੇ ਹਾਂ ਪਿਛਲੇ ਦਿਨਾਂ 'ਚ ਹੜ੍ਹਾਂ ਦਾ ਜਿੱਦਾਂ ਦੀ ਸਥਿਤੀ ਬਣੀ ਹੈ, ਉਹਦੇ 'ਚ ਜੇ ਵੱਖ-ਵੱਖ ਪਾਰਟੀਆਂ ਦੇ ਰਵੱਈਏ ਨੂੰ ਦੇਖੀਏ ਤਾਂ ਆਉਂਦੇ ਜ਼ਰੂਰ ਹੈ, ਉਹ ਮਦਦ ਕਰਨ ਦੀ ਗੱਲ ਵੀ ਕਰਦੇ ਆ, ਮਦਦ ਕਰਦੇ ਵੀ ਹੈ, ਪਰ ਉਹਦਾ ਮੁੱਖ ਨਿਸ਼ਾਨਾ ਇਹੀ ਹੈ ਕਿ ਪੰਜਾਬ ਵਿਧਾਨ ਸਭਾ ਦੀਆਂ ਸਤਾਈ ਦੀਆਂ ਚੋਣਾਂ ਜਿੱਤੀਆਂ ਜਾ ਸਕਦੀਆਂ ਹੜ੍ਹ ਦੇ ਵਿੱਚੋਂ। ਇਹ ਗੱਲ ਕਿਤੇ ਬੀਇੰਗ ਜਰਨਲਿਸਟ ਮੈਨੂੰ ਇਹ ਵੀ ਲੱਗਦੀ ਹੈ ਕਿ ਕਈ ਵਾਰੀ ਤਾਂ ਪੋਲੀਟੀਕਲ ਪਾਰਟੀਆਂ ਏਜੰਡਾ ਤੈਅ ਕਰਦੀਆਂ, ਐਤਕੀ ਮੈਨੂੰ ਲੱਗਦਾ ਹੈ ਕਿ ਪੰਜਾਬ ਅੱਗੇ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਅੱਗੇ ਕੁਦਰਤ ਨੇ ਏਜੰਡਾ ਤੈਅ ਕਰਤਾ ਕਿ ਜਿਹੜਾ ਹੁਣ ਜਿਹੜਾ ਹੜ੍ਹ ਆਇਆ ਉਹਦੇ ਰਾਹਤ ਨੂੰ ਲੈ ਕੇ ਕਿਹੜੀ ਪਾਰਟੀ ਨੇ ਕਿਹੋ ਜਿਹਾ ਕੰਮ ਕੀਤਾ, ਕੌਣ ਨਲਾਇਕ ਹੈ, ਕਿਸਦੀ ਜ਼ਿੰਮੇਵਾਰੀ ਬਣਦੀ ਸੀ, ਕੇਂਦਰ ਨੇ ਕੀ ਕੀਤਾ, ਵਿਰੋਧੀ ਧਿਰਾਂ ਨੇ ਕੀ ਕੀਤਾ। ਇਹ ਲੱਗਦਾ ਹੈ ਕਿ ਜਦੋਂ ਸਤਾਈ ਦੀ ਵਿਧਾਨ ਸਭਾ ਦੀ ਚੋਣ ਆਏਗੀ, ਇੱਕ ਵੱਡਾ ਸਵਾਲ ਰੜਕਿਆ ਜਾਏਗਾ ਕਿ ਜਿਹੜਾ ਫਲੱਡ ਨਿਕਲ ਕੇ ਗਿਆ, ਹੜ੍ਹ ਦੀ ਮਾਰ ਪਈ ਹੈ, ਉਹਦੇ ਲਈ ਕਿਹਨੇ ਮਦਦ ਕੀਤੀ, ਕੌਣ ਅੱਗੇ ਹੈ ਤੇ ਕੌਣ ਹੈ ਜ਼ਿੰਮੇਵਾਰ। ਜਿਸ ਤਰ੍ਹਾਂ ਹੁੰਦਾ ਨਾ ਕਿ ਤੁਸੀਂ ਜ਼ਿਕਰ ਕਰ ਰਹੇ ਹੋ, ਹੜ੍ਹ ਦਾ ਗੰਧਲਾ ਪਾਣੀ ਆ, ਉਹਦੇ ਚੋਂ ਕੋਸ਼ਿਸ਼ ਕਰ ਰਿਹਾ ਹੈ ਉਹਦੇ 'ਚ ਆਪਣੇ ਪੈਰ ਡੁਬੋ ਕੇ, ਹੱਥ ਡੁਬੋ ਕੇ ਕਿ ਪਿੱਛੋਂ ਕਿਸੇ ਤਰੀਕੇ ਦੇ ਨਾਲ ਜਿਹੜੀ ਵਿਧਾਨ ਸਭਾ 'ਚ ਜਿਹੜੀ ਸਰਕਾਰ ਬਣਨੀ ਹੈ ਸਤਾਈ ਦੀ, ਉਹ ਸਰਕਾਰ ਨਿਕਲਦੀ ਹੈ। ਯਾਨੀ ਜੇ ਤੁਸੀਂ ਸਾਰਾ ਜੋ ਇਹਨਾਂ ਦੀ ਮਦਦ ਦੀ ਗੱਲ ਦੇਖੋ, ਮਦਦ ਕਰਦੇ ਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਮਦਦ ਦਾ ਪਿੱਛੇ ਏਜੰਡਾ ਕੀ ਹੈ, ਜਾਣੀ ਲੁਕਵਾਂ ਏਜੰਡਾ ਕੀ ਹੈ।
ਹੂੰ
ਲੁਕਵਾਂ ਕੀ ਬਹੁਤ ਸਾਰਿਆਂ ਦਾ ਮਾਮਲੇ 'ਚ ਏਜੰਡਾ ਪ੍ਰਗਟ ਹੀ ਹੁੰਦਾ। ਆਪਾਂ ਜੇ akalidal ਤੋਂ ਸ਼ੁਰੂ ਕਰ ਲਈਏ, ਅੱਜ ਦੀ ਗੱਲ ਹੀ ਕਰ ਲਈਏ, akalidal ਦੇ sukhbirbadal ਪੂਰੀ ਤਰ੍ਹਾਂ ਐਕਟਿਵ ਨੇ, ਹੜ੍ਹ ਮਾਰੇ ਖੇਤਰਾਂ ਜਾ ਰਹੇ, ਕਿਤੇ ਟਰੈਕਟਰ 'ਤੇ ਜਾਂਦੇ ਆ, ਕਿਤੇ ਗੱਡੀ ਲੈ ਕੇ ਜਾਂਦੇ ਆ, ਕਿਤੇ ਡੀਜ਼ਲ ਦੀ ਮਦਦ ਕਰਦੇ ਆ, ਕਿਤੇ ਪੈਸਿਆਂ ਦੀ ਮਦਦ ਕਰਦੇ ਆ, ਇਹਦੇ ਬਾਰੇ ਕੋਈ ਦੋ ਨਹੀਂ ਕਰ ਰਹੇ ਆ ਜਿੰਨਾ ਕਰਦੇ ਹੋਣਗੇ ਉਹ। ਪਰ ਨਾਲ ਉਹ ਕੀ ਕਹਿ ਰਿਹਾ ਕਿ ਸਤਾਈ ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ, ਆਪਾਂ ਸਤਾਈ ਦੀ ਚੋਣ ਜਿੱਤ ਲਈਏ, ਕਹਿੰਦੇ ਜਿਹੜੇ ਤੁਹਾਡੇ ਬੰਨ੍ਹ ਨੇ ਪੱਕੇ ਹੀ ਬਣਾ ਦਿਆਂਗੇ।
ਹੂੰ ਜੀ
ਜਾਣੀ ਪਝੱਤਰ ਸਾਲਾਂ 'ਚ ਤਾਂ ਬੰਨ੍ਹ ਪੱਕੇ ਹੋਏ ਨਹੀਂ ਤੇ ਹੁਣ ਇਹ ਬੰਨ੍ਹ ਪੱਕੇ ਹੋ ਰਹੇ ਆ ਉਦੋਂ ਜਦੋਂ ਪੰਜਾਬ ਡੁੱਬ ਰਿਹਾ ਹੈ।
ਹੂੰ
ਇਹ ਤਾਂ akalidal ਦੀ ਹਾਲਤ ਹੈ।
ਬਿਲਕੁਲ।
ਭਾਜਪਾ ਪਿਛਲੇ ਦਿਨਾਂ 'ਚ ਲਗਾਤਾਰ ਇਹ ਕਹਿੰਦੀ ਰਹੀ ਕਿ ਜੀ ਦੇਖੋ ਮੁੱਖ ਮੰਤਰੀ bhagwantmann ਦੀ ਨਲਾਇਕੀ ਹੈ, ਉਹਨਾਂ ਨੇ ਸਮਾਂ ਪ੍ਰਬੰਧ ਨਹੀਂ ਠੀਕ ਕੀਤੇ, ਹੜ੍ਹਾਂ ਤੋਂ ਪਹਿਲਾਂ ਇੰਤਜ਼ਾਮ ਨਹੀਂ ਕੀਤਾ, ਡਰੇਨਾਂ ਦੀ ਸਫਾਈ ਨਹੀਂ ਕੀਤੀ, ਬੰਦ ਪੱਕੇ ਨਹੀਂ ਕੀਤੇ, ਬਹੁਤ ਕੁਝ ਆਪ ਵੱਲੋਂ ਲਗਾਤਾਰ ਆਪਦੇ ਖਿਲਾਫ ਜਿਹੜਾ ਹੈਗਾ ਕਿਹਾ ਜਾਂਦਾ ਰਿਹਾ ਭਾਜਪਾ ਵੱਲੋਂ। ਤੇ ਜਦੋਂ ਹੁਣ ਕੇਂਦਰੀ ਮੰਤਰੀ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਪੰਜਾਬ ਦੇ ਦੌਰੇ ਤੇ ਆਏ, ਉਹ ਮਿਲੇ ਵੀ ਜਾ ਕੇ ਕਿਤੇ ਫਲੱਡ 'ਚ ਗੋਡੇ ਗੋਡੇ ਪਾਣੀ 'ਚ ਖੜ੍ਹੇ ਹੋ ਕੇ ਤਸਵੀਰਾਂ ਵੀ ਖਿਚਵਾਈਆਂ, ਲੋਕਾਂ ਨਾਲ ਗੱਲਬਾਤ ਵੀ ਕੀਤੀ।
ਜੀ ਹੂੰ
ਪਰ punjabi ਜਿਹਨੂੰ ਕਹਿੰਦੇ ਜਾਂਦੇ ਹੋਏ ਪੰਜਾਬੀਆਂ ਨੂੰ ਫੂਟੀ ਕੌਡੀ ਦਾ ਐਲਾਨ ਨਹੀਂ ਕਰਕੇ ਗਏ। ਕੀ ਕਹਿ ਗਏ?
ਬਿਲਕੁਲ।
ਕਹਿੰਦੇ ਖੰਨਣ ਕਰਕੇ ਸਾਰਾ ਬੇੜਾ ਗਰਕ ਹੋਇਆ ਪੰਜਾਬ ਦਾ।
ਹੁਣ ਇਹ ਪੰਜਾਬੀ ਵੀ ਜਾਣਦੇ ਆ, ਮੈਂ ਖਨਨ ਹੁੰਦੀ ਹੈ ਨਹੀਂ ਹੁੰਦੀ, ਆਪਾਂ ਜਰਨਲਿਸਟ ਦੇ ਤੌਰ ਤੇ ਸਾਨੂੰ ਡਿਫੈਂਡ ਕਰਨ ਦੀ ਨਾ ਲੋੜ ਹੈ, ਨਾ ਸਾਡਾ ਉਸ ਗੱਲ ਨਾਲ ਕੋਈ ਸੰਬੰਧ ਹੈ, ਪਰ ਪੰਜਾਬੀ ਸਾਰੇ ਜਾਣਦੇ ਆ ਕਿ ਕੀ ਖਨਨ ਕਰਕੇ ਪੰਜਾਬ ਰੁੜ ਗਿਆ।
ਹੂੰ
ਇਹਦਾ ਜਵਾਬ ਤਾਂ ਆਪ ਵਾਲੇ ਦੇ ਰਹੇ ਆ।
ਬਿਲਕੁਲ।
ਆਪ ਵਾਲੇ ਕਹਿ ਰਹੇ ਜੀ ਰਾਵੀ ਦੀ ਆਪਾਂ ਗੱਲ ਕਰ ਲਈਏ, ਕਹਿੰਦੇ ਰਾਵੀ ਤੋਂ ਕਹਿੰਦੇ ਪੰਜ ਪੰਜ ਕਿਲੋਮੀਟਰ ਦੇ ਘੇਰੇ ਤੱਕ ਉੱਥੇ ਬੀ ਐਸ ਐਫ ਦਾ, ਫੌਜ ਦਾ ਕੰਟਰੋਲ ਹੈ, ਖਨਨ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ
ਸਭ ਤੋਂ ਵੱਧ ਜੇ ਮਾਰ ਪਈ ਹੈ ਪੰਜਾਬ 'ਚ ਤਾਂ ਰਾਵੀ ਨਾਲ ਪਈ ਹੈ, ਕਿਉਂਕਿ ਗੁਰਦਾਸਪੁਰ ਦੇ ਵਿੱਚ ਦੀ ਲੰਘਦੀ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਅੰਮ੍ਰਿਤਸਰ ਤਰਨਤਾਰਨ ਦਾ ਇਲਾਕਾ ਨਾਲ ਲੱਗਦਾ ਤੇ ਵੱਡੀ ਮਾਰ ਪਈ ਹੈ ਉੱਥੇ ਖਨਨ ਦੀ ਗੱਲ। ਫਿਰ ਬਿਆਸ ਦੀ ਗੱਲ ਕਰਦੇ ਆ, ਬਿਆਸ ਚੋਂ ਕਹਿੰਦੇ ਮਿੱਟੀ ਵੀ ਕੱਢਣੀ। ਮੈਂ ਸੁਣ ਰਿਹਾ ਸੀਗਾ ਜਿਹੜੇ ਪੰਜਾਬ ਦੇ ਸਿੰਚਾਈ ਮੰਤਰੀ ਹੈ ਗੋਇਲ ਸਾਹਿਬ, ਗੋਇਲ ਜੀ ਕੀ ਕਹਿ ਰਹੇ?
ਹੂੰ
ਕਹਿੰਦੇ ਜੇ ਬਿਆਸ ਦਰਿਆ ਚੋਂ ਮਿੱਟੀ ਵੀ ਕੱਢਣੀ ਹੋਏਗੀ ਤਾਂ ਕੇਂਦਰ ਦੀ ਪ੍ਰਵਾਨਗੀ ਦੇ ਬਗੈਰ, ਜਾਣੀ ਉਹਨੂੰ ਸਿਲਟ ਕਹਿੰਦੇ ਆ, ਗਾਦ ਕਹਿੰਦੇ ਆ, ਉਹ ਕੱਢੀ ਨਹੀਂ ਜਾ ਸਕਦੀ ਜਦ ਤੱਕ ਕੇਂਦਰ ਪ੍ਰਵਾਨਗੀ ਨਹੀਂ ਦੇਗਾ।
ਜੀ,
ਸੋ ਇਹਦਾ ਜਵਾਬ ਇਹ ਦੇ ਰਿਹਾ aamadmiparty ਪੰਜਾਬ ਦੇ ਪ੍ਰਧਾਨ ਅਮਨ ਅਰੋੜਾ। ਕੀ ਕਹਿ ਰਹੇ ਆ? ਉਹ ਕਹਿੰਦੇ ਦੇਖੋ ਜੀ, ਫੋਟੋ ਖਿਚਵਾ ਕੇ ਚਲੇ ਗਏ ਚੌਹਾਨ ਸਾਹਿਬ, ਕੇਂਦਰੀ ਮੰਤਰੀ ਪੰਜਾਬ ਲਈ ਐਲਾਨ ਤਾਂ ਕੁਝ ਨਹੀਂ ਕਰਕੇ ਗਏ।
ਹੂੰ
ਹੁਣ ਇਹ ਗੱਲ ਕਹੀ ਜਾਈ ਰਹੀ ਆ ਆਪ ਬਾਰੇ, ਤੇ ਆਪ ਬਾਰੇ ਵੀ ਜਿਹੜਾ ਵਿਰੋਧੀ ਧਿਰਾਂ ਵਿਰੋਧੀ ਧਿਰਾਂ ਚਾਹੇ congress ਦੀ ਗੱਲ ਕਰ ਲਈਏ, ਚਾਹੇ akalidal ਦੀ ਗੱਲ ਕਰ ਲਈਏ, akalidal ਤਾਂ ਕਹਿ ਰਿਹਾ ਲਗਾਤਾਰ, ਇੱਦਾਂ ਹੀ ਭਾਜਪਾ ਵੀ ਕਹਿ ਰਹੀ ਹੈ ਕਿ ਆਪ ਜ਼ਿੰਮੇਵਾਰ ਹੈ।
ਜੀ
ਆਪ ਕਹਿ ਰਹੀ ਹੈ ਕਿ ਅਸੀਂ ਜੋ ਕੁਝ ਕਰ ਸਕਦੇ ਹਾਂ ਪੰਜਾਬ ਲਈ ਕੀਤਾ ਗਿਆ, ਸਾਰੇ ਮੰਤਰੀ ਝੋਕੇ ਵੀ ਹੈ, ਸਰਕਾਰ ਝੋਕੀ ਵੀ ਹੈ, ਅਧਿਕਾਰੀ ਲੱਗੇ ਹੋਏ ਹੈ, ਪਿੰਡ ਪੱਧਰ ਤੇ ਗਜ਼ਟਿਡ ਅਧਿਕਾਰੀ ਲਾਏ ਗਏ ਹੈ, ਜੋ ਕੰਟਰੋਲ ਕੀਤਾ ਜਾ ਰਿਹਾ ਕੀਤਾ ਜਾ ਸਕਦਾ ਕਰ ਰਹੇ ਹਾਂ। ਪਰ ਜਿਹੜੀ ਕੇਂਦਰੀ ਆਫਤ ਹੈ, ਹਿਮਾਚਲ 'ਚ ਇੰਨੇ ਵੱਡੇ ਜਿਹੜੇ ਹੈਗੇ ਮੀਂਹ ਪਏ ਆ, ਜਿਹਦੇ ਕਰਕੇ ਸਾਰੇ ਡੈਮ ਭਰ ਗਏ। ਪੈਂਗ ਪੌਂਗ ਡੈਮ ਦੀ ਗੱਲ ਕਰਦੇ ਆ, ਭਾਖੜਾ ਡੈਮ ਦੀ ਗੱਲ ਕਰਦੇ ਆ। ਪੌਂਗ ਡੈਮ ਬਾਰੇ ਕਿਹਾ ਜਾ ਰਿਹਾ ਕਿ ਇਤਿਹਾਸ 'ਚ ਕਦੇ ਇੰਨਾ ਵੱਡਾ ਪਾਣੀ ਨਹੀਂ ਨੱਕੋ ਨੱਕ ਭਰਿਆ ਜਿੰਨਾ ਪੌਂਗ ਡੈਮ 'ਚ ਹੁਣ ਬਾਰਿਸ਼ਾਂ ਕਾਰਨ ਪਾਣੀ ਆਇਆ।
ਜੀ ਜੀ ਹੂੰ
ਇਹੋ ਜਿਹੀ ਸਥਿਤੀ ਜਿਹੜੀ ਹੈਗੀ ਹੈ ਬਣੀ ਹੋਈ ਹੈ ਪੋਲੀਟੀਕਲ ਪਾਰਟੀਆਂ ਦੀ। congress ਦੀ ਆਪਾਂ ਨੂੰ ਗੱਲ ਜ਼ਰੂਰ, ਕਿਉਂਕਿ ਮੁੱਖ ਵਿਰੋਧੀ ਧਿਰ ਹੈ congress ਵੀ ਅੱਜ ਹੁਣ ਪੰਜਾਬ 'ਚ ਉਹਨਾਂ ਦੇ ਪਾਰਟੀ ਮਾਮਲੇ ਦੇ ਇੰਚਾਰਜ ਹੈ ਜਿਹੜਾ ਭੂਪੇਸ਼ ਬਘੇਲ, ਉਹ ਵੀ ਨਾਲ ਹੈ।
ਜੀ।
ਉਹ ਅੱਜ ਰਾਹਤ ਦੇਣ ਗਏ ਵੇ ਆ, ਕੋਈ ਨੋਟਾਂ ਦੀਆਂ ਗੁੱਟੀਆਂ ਵੀ ਚੁੱਕੀਆਂ ਹੋਈਆਂ, ਕਿਤੇ ਪੰਜਾਹ ਹਜ਼ਾਰ, ਕਿਤੇ ਹੋਰ, ਇੱਦਾਂ ਹੜ੍ਹ ਪੀੜਤਾਂ ਨੂੰ ਦੇ ਵੀ ਰਿਹਾ, ਵੰਡਿਆ ਵੀ ਜਾ ਰਿਹਾ। ਪਰ ਸਾਰਾ ਜਿਹੜਾ ਸੀਨ ਹੈ ਜਿਹੜਾ ਕ੍ਰੀਏਟ ਹੋ ਰਿਹਾ, ਜਿਹੜੀਆਂ ਵਿਰੋਧੀ ਧਿਰਾਂ ਉਹ ਆਪ ਨੂੰ ਜ਼ਿੰਮੇਵਾਰ ਠਹਿਰਾ ਰਹੀਆਂ ਕਿ ਉਹਨਾਂ ਦੀ ਵਜ੍ਹਾ ਕਰਕੇ ਸਾਰੀ ਗੜਬੜ ਹੋਈ ਹੈ, ਕੇਂਦਰੀ ਮੰਤਰੀ ਤੋਂ ਲੈ ਕੇ।
ਜੀ ਜੀ
ਤੇ ਆਪ ਵਾਲੇ ਜਿਹੜੇ ਹੈਗੇ ਆ, ਆਪ ਵਾਲੇ ਸਾਰਿਆਂ ਨੂੰ ਕਹਿ ਰਹੇ ਕਿ ਤੁਸੀਂ ਕੀ ਕੀਤਾ, ਅਸੀਂ ਤਾਂ ਕਰ ਹੀ ਰਹੇ ਹਾਂ ਕੋਈ ਨਾ ਕੁਝ, ਤੁਸੀਂ ਤਾਂ ਰਾਜਨੀਤੀ ਕਰ ਰਹੇ ਹੋ। ਸੋ ਸਾਰੇ 'ਚ ਇੱਕ ਮਾਹੌਲ ਜਿਹੜਾ ਸਿਰਜਿਆ ਗਿਆ ਮਦਦ ਦੇ ਨਾਲ ਨਾਲ, ਉਹ ਇਹ ਹੈ ਕਿ ਸਤਾਈ ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ ਉਹ ਹੜ੍ਹਾਂ 'ਚੋਂ ਲੱਭੀ ਜਾ ਰਹੀ ਹੈ ਕਿ ਸਰਕਾਰ ਬਣ ਸਕਦੀ ਹੈ ਜੇ ਅਸੀਂ ਮਦਦ ਕਰਦੇ ਹਾਂ।
ਹੂੰ ਜੀ ਜੀ
ਪਰ ਮਦਦ ਕਰਨ ਵਾਲੀ ਇੱਕ ਹੋਰ ਧਿਰ ਵੀ ਹੈ, ਉਹਦਾ ਜ਼ਿਕਰ ਵੀ ਆਪਣਾ ਕਰਨਾ ਬਣਦਾ ਹੈ। ਜੀ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਭੁਪੇਸ਼ ਬਘੇਲ ਹੁਣੀ congress ਇੰਚਾਰਜ ਨੇ, ਪੰਜਾਬ ਆਏ ਹੋਏ ਨੇ। ਅੱਜ ਉਹਨਾਂ ਨੇ ਖਡੂਰ ਸਾਹਿਬ ਤੋਂ ਸ਼ੁਰੂ ਕੀਤਾ। ਉਹ ਕਹਿੰਦੇ ਕਿ ਮੈਂ ਫਾਜ਼ਿਲਕਾ ਤੱਕ ਜਾਊਂਗਾ ਤੇ ਉੱਥੋਂ ਤੱਕ ਜਿੰਨਾ ਜਾਇਜ਼ਾ ਹੋਏਗਾ ਲੈ ਕੇ, ਉਹ ਕਹਿੰਦੇ ਮੈਂ ਇੱਕ ਰਿਪੋਰਟ ਬਣਾਉਂਗਾ ਜਿਹੜਾ ਰਾਹੁਲ ਗਾਂਧੀ ਨੂੰ ਜਿਹੜੀ ਭੇਜੀ ਜਾਏਗੀ, ਤੇ ਰਾਹੁਲ ਗਾਂਧੀ ਐਜ਼ ਅ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਇਸ ਲਈ ਆਵਾਜ਼ ਚੁੱਕਣਗੇ, ਪੰਜਾਬ ਦੀ ਗੱਲ ਕਰਨਗੇ। ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਹੈ ਜਿਹੜੀ ਉਹ ਕਿਤੇ ਨਾ ਕਿਤੇ ਇੰਪੈਕਟ ਪਾ ਸਕਦੀ ਹੈ? ਕਿਉਂਕਿ ਰਾਹੁਲ ਗਾਂਧੀ ਜਦੋਂ ਬੋਲਦੇ ਨੇ ਬੜੀ ਸਪਸ਼ਟਤਾ ਦੇ ਨਾਲ ਬੋਲਦੇ ਨੇ ਤੇ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਜਵਾਬ ਹੈ ਜਿਹੜਾ ਉਹ ਵੀ ਦੇਣਾ ਪੈਂਦਾ ਸਰਕਾਰ ਨੂੰ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਜੇ ਆਪਾਂ ਕੌਮੀ ਰਾਜਨੀਤੀ ਦੀ ਗੱਲ ਕਰਦੇ ਹਾਂ ਤਾਂ ਦੋ ਤਰ੍ਹਾਂ ਵੱਡੀਆਂ, ਇੱਕ ਭਾਜਪਾ ਹੈ ਤੇ ਦੂਸਰੀ congress, ਜਿਹਦਾ ਤੁਸੀਂ ਜ਼ਿਕਰ ਕੀਤਾ ਹੈ। congress ਹੁਣ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਆਗੂ ਆ ਪਾਰਲੀਮੈਂਟ ਦੇ ਅੰਦਰ, ਸੁਭਾਵਿਕ ਹੈ ਜਦੋਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨਗੇ ਤਾਂ ਉਹਦਾ ਨੋਟਿਸ ਤਾਂ ਲਿਆ ਹੀ ਜਾਏਗਾ, ਲੈਣਾ ਪੈਂਦਾ।
ਹੂੰ
ਪਿਛਲੇ ਕਈ ਦਿਨਾਂ ਤੋਂ ਲਗਾਤਾਰ ਰਾਹੁਲ ਗਾਂਧੀ ਪੰਜਾਬ ਤੇ ਉਹਨਾਂ ਦੂਜੇ ਸੂਬਿਆਂ ਦੇ ਹੱਕ 'ਚ ਬੋਲਿਆ, ਉਹਨਾਂ ਦੀ ਰਾਹਤ ਦੀ ਮੰਗ ਕਰ ਰਿਹਾ ਕਿ ਫੌਰੀ ਤੌਰ ਤੇ ਰਾਹਤ ਦਿੱਤੀ ਜਾਵੇ, ਵੱਡੇ ਸੰਕਟ ਦਾ ਸ਼ਿਕਾਰ ਹੋਇਆ ਪੰਜਾਬ ਦਾ ਉਚੇਚਾ ਜ਼ਿਕਰ ਕਰ ਰਿਹਾ।
ਜੀ
ਪਰ ਇਹਦੇ ਜਵਾਬ ਦੇ ਵਿੱਚ ਭਾਜਪਾ ਵੀ ਇਹੀ ਗੱਲ ਕਹਿ ਰਹੀ ਹੈ, ਚੌਹਾਨ ਸਾਹਿਬ ਜਿਹੜੇ ਇੱਥੋਂ ਹੋ ਕੇ ਗਏ ਹੈ ਖੇਤੀਬਾੜੀ ਮੰਤਰੀ, ਉਹ ਵੀ ਇਹੀ ਕਹਿ ਰਹੇ ਕਿ ਮੈਂ ਆਪਣੀ ਰਿਪੋਰਟ ਪ੍ਰਧਾਨ ਮੰਤਰੀ ਨੂੰ ਸੌਂਪਾਂਗਾ ਔਰ ਪ੍ਰਧਾਨ ਮੰਤਰੀ ਫਿਰ ਪੰਜਾਬ ਸਮੇਤ ਜਿਹੜੇ ਹੜ੍ਹ ਮਾਰੇ ਖੇਤਰ ਹੈ ਉਹਨਾਂ ਦੇ ਦੌਰੇ ਤੇ ਆਏਗਾ।
ਹੂੰ
ਪਰ ਪੰਜਾਬੀ ਜਿਹੜੇ ਹੜ੍ਹ 'ਚ ਡੁੱਬੇ ਹੋਏ ਹੈ, ਉਹ ਜਦੋਂ ਉੱਪਰ ਵੱਲ ਨੂੰ ਦੇਖਦੇ ਆ, ਬਾਰਿਸ਼ ਵੱਲ ਦੇਖਦੇ ਆ, ਬਿਪਤਾ ਵੱਲ ਦੇਖਦੇ ਆ, ਉਹ ਕਹਿੰਦੇ ਸਾਨੂੰ ਰਾਹਤ ਕਦੋਂ ਮਿਲੇਗੀ, ਜਾਂ ਤੁਸੀਂ ਅੰਦਾਜ਼ੇ ਲਾਉਂਦੇ ਰਹੋਗੇ ਕਿ ਕਿੰਨਾ ਨੁਕਸਾਨ ਹੋਇਆ ਕਿੰਨਾ ਨਹੀਂ ਹੋਇਆ। ਪੰਜਾਬੀ ਇੱਕੋ ਜ਼ੁਬਾਨ ਨਾਲ ਕਹਿ ਰਿਹਾ ਕਿ ਅੰਦਾਜ਼ੇ ਲਾਉਂਦੇ ਰਹੋ, ਰਾਜਨੀਤੀ ਕਰਦੇ ਰਹੋ, ਸਤਾਈ ਦੀ ਜਦੋਂ ਇਲੈਕਸ਼ਨ ਆਏਗੀ ਜਿਤਾ ਲਿਓ ਜਿਹਨੂੰ ਜਿਤਾਉਣਾ ਹੋਏਗਾ, ਪਰ ਜਿਹੜਾ ਡੁੱਬ ਰਿਹਾ ਬੰਦਾ ਵਿਅਕਤੀ ਹੈ, ਪੰਜਾਬ ਹੈ, ਉਹ ਕਹਿੰਦਾ ਸਾਨੂੰ ਰਾਹਤ ਚਾਹੀਦੀ। ਇੱਕੋ ਸਵਾਲ ਹੈ ਪੂਰੇ ਪੰਜਾਬ ਦਾ ਕਿ ਫੌਰੀ ਤੌਰ ਤੇ ਰਾਹਤ ਚਾਹੀਦੀ ਹੈ। ਰਿਪੋਰਟ ਸੌਂਪਣੀ ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਵੀ ਦੌਰੇ ਤੇ ਆਉਣਗੇ। ਪੰਜਾਬ ਦਾ ਐਂਗਲ ਇੱਕੋ ਹੀ ਹੈ ਕਿ ਪੰਜਾਬੀ ਕਹਿੰਦੇ ਆ ਕਿ ਸਾਨੂੰ ਫੌਰੀ ਤੌਰ ਤੇ ਰਾਹਤ ਮਿਲਣੀ ਚਾਹੀਦੀ ਹੈ। ਇਹ ਸਾਰੇ ਕਾਰਜ ਚੱਲਦਿਆਂ ਯਾਨੀ ਰਾਜਨੀਤੀ ਚਾਹੇ ਰਾਹੁਲ ਗਾਂਧੀ ਹੈ ਚਾਹੇ ਚੌਹਾਨ ਜੀ ਹੈ, ਪ੍ਰਧਾਨ ਮੰਤਰੀ ਆਉਣਗੇ ਤਾਂ ਪਤਾ ਲੱਗੇਗਾ ਪ੍ਰਧਾਨ ਮੰਤਰੀ ਬਾਰੇ। ਅਜੇ ਤਾਂ ਸਾਰੇ ਮੀਡੀਆ 'ਚ, ਵਿਰੋਧੀ ਧਿਰਾਂ 'ਚ, ਪੰਜਾਬੀਆਂ 'ਚ, ਸੋਸ਼ਲ ਮੀਡੀਆ 'ਤੇ ਇੱਕੋ ਗੱਲ ਹੈ ਕਿ ਪ੍ਰਧਾਨ ਮੰਤਰੀ ਨੇ ਦੋ ਸ਼ਬਦ ਨਹੀਂ ਬੋਲੇ, ਪ੍ਰਧਾਨ ਮੰਤਰੀ ਬੋਲੇ ਨਹੀਂ ਹੜ੍ਹਾਂ ਦੇ ਬਾਰੇ, ਕੋਈ ਗੱਲ ਤਾਂ ਬੋਲਣੀ ਚਾਹੀਦੀ ਹੈ ਕਿ ਕਿੰਨੀ ਵੱਡੀ ਬਿਪਤਾ।
ਜੀ
ਸੋ ਇਹੋ ਜਿਹੀ ਸਥਿਤੀ ਬਣੀ ਹੈ, ਦੇਖਿਆ ਜਾਏਗਾ ਕਿ ਪ੍ਰਧਾਨ ਮੰਤਰੀ ਦੌਰੇ ਤੇ ਆਉਂਦੇ ਉਸ ਵੇਲੇ ਕੋਈ ਵੱਡਾ ਐਲਾਨ ਕਰਕੇ ਜਾਂਦੇ ਆ ਜੇ ਇੱਕ ਅੱਧ ਦਿਨ ਦੇ ਵਿੱਚ ਵੱਡਾ ਕੋਈ ਐਲਾਨ ਹੋਣ ਜਾ ਰਿਹਾ ਕੇਂਦਰ ਵੱਲੋਂ। ਜੀ।
ਜੀ ਸਿੱਧੂ ਸਾਹਿਬ, ਜ਼ਿਕਰ ਜਿਹੜਾ ਤੁਸੀਂ ਪ੍ਰਧਾਨ ਮੰਤਰੀ ਦਾ ਕਰ ਰਹੇ ਹੋ, ਕਿਉਂਕਿ ਹਾਲੇ ਤੱਕ ਚਰਚਾਵਾਂ ਹੀ ਨੇ, ਕਿਹਾ ਤਾਂ ਇਹ ਵੀ ਜਾ ਰਿਹਾ ਸੀ ਕਿ ਸ਼ਨੀਵਾਰ ਨੂੰ ਪ੍ਰਧਾਨ ਮੰਤਰੀ ਆ ਜਾਣਗੇ, ਪਰ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਅੱਜ ਸ਼ਨੀਵਾਰ ਦਾ ਸਾਰਾ ਦਿਨ ਲਹਿ ਗਿਆ, ਹਾਲੇ ਤੱਕ ਪ੍ਰਧਾਨ ਮੰਤਰੀ ਦੇ ਆਉਣ ਦੀ ਕੋਈ ਖਬਰ ਨਹੀਂ ਹੈ ਤੇ ਕੋਈ ਅਫੀਸ਼ੀਅਲ ਹੈ ਜਿਹੜੀ ਜਾਣਕਾਰੀ ਉਹ ਵੀ ਨਹੀਂ ਕਿ ਕੋਈ ਟਵੀਟ ਕੀਤਾ ਗਿਆ ਹੋਵੇ ਕਿ ਪੰਜਾਬ ਆ ਰਿਹਾ ਹੈ। ਕਿੱਥੋਂ ਇਹ ਚੀਜ਼ਾਂ ਆ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਨੇ ਜਿਹੜੇ ਉਹ ਆ ਸਕਦੇ ਨੇ, ਪੰਜਾਬ ਗੇੜਾ ਮਾਰ ਸਕਦੇ ਨੇ?
ਬਿਲਕੁਲ, ਦੇਖੋ, ਸਭ ਤੋਂ ਤਾਂ ਵੱਡੀ ਗੱਲ ਇਹ ਹੈ ਕਿ ਭਾਜਪਾ ਖੁਦ ਹੀ ਇਸ ਗੱਲ ਦੇ ਸੰਕੇਤ ਦੇ ਰਹੀ ਹੈ ਕਿ ਪ੍ਰਧਾਨ ਮੰਤਰੀ ਆਉਣਗੇ। ਜਿੱਦਾਂ ਕੇਂਦਰੀ ਖੇਤੀਬਾੜੀ ਮੰਤਰੀ ਚੌਹਾਨ ਇੱਥੋਂ ਹੋ ਕੇ ਗਏ ਹੈ, ਤਾਂ ਉਹਨਾਂ ਨੇ ਦਿੱਲੀ 'ਚ ਵੀ ਜਾ ਕੇ ਮੀਡੀਆ ਨੂੰ ਮੁਖਾਤਬ ਹੋਇਆ, ਸੰਬੋਧਨ ਕੀਤਾ। ਉਹੀ ਗੱਲਾਂ, ਖਨਨ ਵਾਲੀ ਗੱਲ, ਦੂਜੇ ਸਾਰੇ ਇਸ਼ੂ ਉਹਨਾਂ ਨੇ ਜਾਣੀ ਜੇ ਅੱਜ ਮੈਂ ਬੀਇੰਗ ਏ ਜਰਨਲਿਸਟ, ਜਿਹੜੇ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਗੱਲ ਕਰੀਏ, ਤਾਂ ਪੰਜਾਬ ਦੇ ਦੌਰੇ ਦੀ ਗੱਲ ਜੇ ਆਪਾਂ ਕਰਦੇ ਹਾਂ ਕੇਂਦਰੀ ਖੇਤੀਬਾੜੀ ਮੰਤਰੀ ਦੀ, ਤਾਂ ਸਭ ਤੋਂ ਵੱਡੀ ਗੱਲ ਕਿਹੜੀ ਉਭਾਰੀ ਗਈ ਹੈ ਕਿ ਪੰਜਾਬ 'ਚ ਖਨਨ ਕਰਕੇ ਤਬਾਹੀ ਹੋਈ ਹੈ। ਕਾਸ਼ ਕਿਤੇ ਇਸ ਦੀ ਜਗ੍ਹਾ ਤੇ ਲੀਡ ਇਹ ਲੱਗੀ ਹੁੰਦੀ ਕਿ ਕੇਂਦਰ ਨੇ ਇੰਨੀ ਵੱਡੀ ਗ੍ਰਾਂਟ ਦਿੱਤੀ ਹੈ, ਪੰਜਾਬ ਦੇ ਨਾਲ ਡਟ ਕੇ ਖੜ ਗਿਆ, ਪੰਜਾਬੀ ਆਸ਼ਾ ਸ਼ਿਕਾਰ ਉੱਠਦੇ। ਖਨਨ ਤੇ ਤਾਂ ਪੰਜਾਬੀ ਕਈ ਸਰਕਾਰਾਂ ਤੋਂ ਲੜਦੇ ਆ ਰਹੇ ਆ। akalidal ਭਾਜਪਾ ਦੀ ਸਰਕਾਰ ਸੀ, ਉਦੋਂ ਵੀ ਖਨਨ ਲੜਾਈ, ਹਾਲਾਂਕਿ ਭਾਜਪਾ ਵੀ ਨਾਲ ਸੀ।
ਜੀ।
ਕੈਪਟਨ ਅਮਰਿੰਦਰ ਹੋਣੀ ਆਏ, ਉਦੋਂ ਵੀ ਖਨਨ ਦੀ ਗੱਲ, ਚੰਨੀ ਹੋਣੀ ਆਏ, ਉਦੋਂ ਵੀ ਖਨਨ ਦੀ ਗੱਲ। ਤੇ ਇਸੇ ਤਰੀਕੇ ਨਾਲ ਜਿਹੜਾ congress ਦੇ ਪ੍ਰਧਾਨ ਸੀ ਨਵਜੋਤ ਸਿੱਧੂ, ਉਹ ਤਾਂ ਖਨਨ ਨੂੰ ਬੰਦ ਕਰਾਉਂਦੇ ਕਰਾਉਂਦੇ congress ਦੀ ਪ੍ਰਧਾਨਗੀ ਦੇ ਪਾਸੇ ਚਲੇ ਗਏ। ਸੋ ਖਨਨ ਦੇ ਬਾਰੇ ਤਾਂ ਪੰਜਾਬ ਚੰਗੀ ਤਰ੍ਹਾਂ ਜਾਣਦਾ ਹੈ ਕਿ ਕੌਣ ਕਿੱਥੇ ਕੀ ਹੋ ਰਿਹਾ। ਪਰ ਜੋ ਕੇਂਦਰ ਤੋਂ ਤਵੱਕੋ ਕੀਤੀ ਜਾਂਦੀ ਹੈ, ਕਿਤੇ ਉਹ ਦੋ ਲਫ਼ਜ਼ ਬੋਲੇ ਹੁੰਦੇ ਤਾਂ ਲੀਡ ਅੱਜ ਉਹ ਬਣਨੀ ਚਾਹੀਦੀ ਸੀ ਕਿ ਕੇਂਦਰੀ ਖੇਤੀਬਾੜੀ ਮੰਤਰੀ ਆਏ ਹੈ ਔਰ ਪੰਜਾਬ ਲਈ ਵੱਡਾ ਪੈਕੇਜ ਜਾਂ ਕੋਈ ਐਲਾਨ ਕਰਕੇ ਗਏ ਹੈ। ਖੈਰ, ਦੇਖਦੇ ਹਾਂ ਕਿ ਹੁਣ ਪ੍ਰਧਾਨ ਮੰਤਰੀ ਇਸ ਮੁੱਦੇ ਤੇ ਕੀ ਬੋਲਣਗੇ ਜਾਂ ਕੀ ਗੱਲ ਕਰਦੇ ਆ।
ਜੀ
ਜੀ।
ਸਿੱਧੂ ਸਾਹਿਬ, ਪ੍ਰਧਾਨ ਮੰਤਰੀ ਤਾਂ ਚਲੋ ਜਦੋਂ ਆਉਣਗੇ, ਪਤਾ ਨਹੀਂ ਹਜੇ ਆਉਣਗੇ ਵੀ ਕਿ ਨਹੀਂ ਆਉਣਗੇ, ਕਿਉਂਕਿ ਹਜੇ ਗੱਲਾਂ ਬਾਤਾਂ ਹੀ ਨੇ, ਪਰ ਇਸ ਸਭ ਦੇ ਵਿਚਕਾਰ ਆਪਾਂ ਗੱਲ ਸੰਸਥਾਵਾਂ ਦੀ ਕਰਾਂਗੇ। ਸੰਸਥਾਵਾਂ ਭਾਵੇਂ ਖਾਲਸਾ ਏਡ ਹੋਵੇ, ਭਾਵੇਂ ਗਲੋਬਲ ਸਿੱਖ ਹੋਣ, ਭਾਵੇਂ ਹੇਮਕੁੰਟ ਸਾਹਿਬ ਦੀ ਜਿਹੜੀ ਸੰਸਥਾ ਹੈ ਉਹ ਹੋਵੇ, ਬਹੁਤ ਸਾਰੀਆਂ ਇਹੋ ਜਿਹੀਆਂ ਸੰਸਥਾਵਾਂ, ਵੱਖ-ਵੱਖ ਸਿੰਗਰਾਂ ਦੀਆਂ ਆਪਣੀਆਂ ਸੰਸਥਾਵਾਂ ਨੇ ਜਾਂ ਫਿਰ ਸਮਾਜ ਸੇਵੀ ਸੰਸਥਾਵਾਂ ਨੇ। ਇੰਨੀ ਜ਼ਿਆਦਾ ਮਦਦ ਇਹਨਾਂ ਸੰਸਥਾਵਾਂ ਦੇ ਵੱਲੋਂ ਕੀਤੀ ਗਈ ਹੈ। ਇਹਨਾਂ ਸੰਸਥਾਵਾਂ ਨੂੰ ਕਿਸੇ ਨੇ ਕਿਹਾ ਨਹੀਂ, ਇਹਨਾਂ ਨੂੰ ਕਿਸੇ ਨੇ ਸੱਦਾ ਨਹੀਂ ਦਿੱਤਾ, ਆਪ ਮੁਹਾਰੇ ਇਹ ਸੰਸਥਾਵਾਂ ਪਹੁੰਚੀਆਂ ਨੇ ਵੱਡੇ ਪੱਧਰ ਦੇ ਉੱਪਰ, ਆਪਣੇ ਨਾਲ ਜਿਹੜੇ ਸਪੋਰਟਰ ਨੇ, ਆਪਣੇ ਮੈਂਬਰ ਨੇ, ਉਹ ਲੈ ਕੇ ਪਹੁੰਚੀਆਂ ਨੇ। ਕਿਵੇਂ ਦੇਖਦੇ ਹੋ? ਕਿਉਂਕਿ ਸੰਸਥਾਵਾਂ ਅਕਸਰ ਕੰਟਰੋਵਰਸੀ ਦਾ ਹਿੱਸਾ ਰਹਿੰਦੀਆਂ ਨੇ ਕਿ ਸ਼ਾਇਦ ਇਹ ਪੈਸੇ ਕਮਾਉਂਦੇ ਨੇ, ਇਸ ਲਈ ਕੰਮ ਕਰਦੇ ਨੇ, ਪਰ ਜਦੋਂ ਇਹੋ ਜਿਹੇ ਹਾਲਾਤ ਬਣਦੇ ਨੇ ਉਦੋਂ ਸੰਸਥਾਵਾਂ ਦੀ ਦੇਖੋ ਕਿੱਡੀ ਵੱਡੀ ਅਪਰੋਚ ਹੈ।
ਹੂੰ ਹੂੰ ਜੀ। ਪਰ ਜਦੋਂ ਅਪਰੋਚ ਦੀ ਪਹੁੰਚ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਾਂ ਸਮਝਦੇ ਹਾਂ ਕਿ ਵੀ ਸਲੂਟ ਆ ਉਹਨਾਂ ਸੰਸਥਾਵਾਂ ਨੂੰ ਜਿਹੜੀਆਂ ਸੰਸਥਾਵਾਂ ਇੰਨੀ ਵੱਡੀ ਪੱਧਰ ਤੇ ਸੇਵਾ ਕਰ ਰਹੀਆਂ। ਦੇਖੋ, ਪੰਜਾਬ ਕਿਸ ਤਰ੍ਹਾਂ ਮਾਨਵਤਾ ਦਾ ਸੁਨੇਹਾ ਦੇ ਰਿਹਾ, ਕਮਾਲ ਦੀ ਗੱਲ ਹੈ।
ਹੂੰ
ਬੇਸ਼ੱਕ ਪੰਜਾਬ ਵੱਡੀ ਪੀੜਾ 'ਚ ਹੈ, ਸੰਕਟ 'ਚ ਹੈ, ਸੰਤਾਪ ਭੋਗ ਰਿਹਾ, ਪਰ ਇੱਕ ਮਾਨਵਤਾ ਦਾ ਸੁਨੇਹਾ, ਕਿਉਂਕਿ ਜਿਹੜੀ ਧਰਤੀ ਦੀ ਖੁਸ਼ਬੂ ਹੈ ਜਾਂ ਸੁਨੇਹਾ ਹੈ, ਉਹ ਜਿੱਦਾਂ ਆਪਾਂ ਕਹਿ ਰਹੇ ਸੀ ਹੜ੍ਹ ਦਾ ਗੰਦਾ ਪਾਣੀ ਉਸ ਖੁਸ਼ਬੂ ਨੂੰ ਜਾਂ ਸੁਨੇਹੇ ਨੂੰ ਰੋਕ ਨਹੀਂ ਸਕਿਆ।
ਜੀ
ਪੰਜਾਬ 'ਚ ਕੀ ਹੋ ਰਿਹਾ? ਦੇਖੋ, ਯੂਪੀ ਤੋਂ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਇਸ ਵੇਲੇ ਮੁਸਲਿਮ ਭਾਈਚਾਰੇ ਦੇ ਟਰੱਕ ਭਰ ਕੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਫਲੱਡ ਮਾਰੇ ਜਿਹੜੇ ਖੇਤਰ ਹੈ, ਇਲਾਕੇ ਹੈ, ਉਹਨਾਂ 'ਚ ਪਹੁੰਚੇ ਆ। ਜਾਣੀ ਯੂਪੀ ਤੋਂ ਟਰੱਕ ਆਏ ਆ ਮੁਸਲਿਮ ਭਾਈਚਾਰੇ ਦੇ, ਉਹ ਆਪ ਲੈ ਕੇ ਆਏ ਆ ਕਿ ਅਸੀਂ ਹੜ੍ਹ ਪੀੜਤਾਂ ਦੀ ਮਦਦ ਲਈ ਆਏ ਆ, ਕਿਹੜੀ ਕਿਹੜੀ ਚੀਜ਼ ਚਾਹੀਦੀ ਉਸ ਹਿਸਾਬ ਨਾਲ ਜੋ ਲੋੜ ਆ ਉਹਦੇ ਮੁਤਾਬਕ ਲੈ ਕੇ ਆਏ। ਦੇਖੋ, ਮੁਸਲਿਮ ਭਾਈਚਾਰਾ ਨਾਲ ਖੜਾ, punjabi ਤਾਂ ਹਾਈ ਹੈ, ਇੰਡਸਟਰੀ ਦੀ ਗੱਲ ਕਰ ਲਈਏ, ਬਿਜ਼ਨਸਮੈਨ ਦੀ ਗੱਲ ਕਰ ਲਈਏ, ਕਾਰੋਬਾਰੀਆਂ ਦੀ ਗੱਲ ਕਰ ਲਈਏ, ਔਰ ਨੌਜਵਾਨ ਨੌਜਵਾਨ ਜਿੱਦਾਂ ਆਪਾਂ ਹੜ੍ਹਾਂ ਦੀ ਫਲੱਡਸ ਦੀ ਗੱਲ ਕਰ ਰਹੇ ਹਾਂ, ਅੱਜ ਵੀ ਦੇਖੋ ਜੇ ਆਪਾਂ ਸਤਲੁਜ ਦੀ ਗੱਲ ਕਰੀਏ, ਲੁਧਿਆਣੇ ਦੇ ਜ਼ਿਲ੍ਹੇ 'ਚ ਸਸਰਾਲੀ ਦੇ ਨੇੜੇ ਜਿੱਥੇ ਅਜੇ ਵੀ ਵੱਡਾ ਸੰਕਟ ਦੀ ਇੱਕ ਵਜ੍ਹਾ ਬਣੀ ਹੋਈ ਹੈ, ਬੇਸ਼ੱਕ ਆਰਜ਼ੀ ਬੰਨ੍ਹ ਪੂਰ ਲਿਆ ਗਿਆ, ਕੋਈ ਖਤਰੇ ਵਾਲੀ ਇੱਦਾਂ ਦੀ ਗੱਲ ਨਹੀਂ ਹੈ, ਪਰ ਉੱਥੇ ਕੰਮ ਵੱਡੀ ਗਿਣਤੀ 'ਚ ਕੌਣ ਕਰ ਰਿਹਾ? ਨੌਜਵਾਨ। ਕਈ ਨੌਜਵਾਨ ਮੈਂ ਸਮਝਦਾ ਕਿ ਉਹਨਾਂ ਨੂੰ ਸ਼ਾਇਦ ਲੰਬੇ ਸਮੇਂ ਬਾਅਦ ਲੋਕੀ ਲੋਕਾਂ ਦਾ ਚੇਤਾ ਬੜਾ ਛੋਟਾ ਹੁੰਦਾ, ਭੁੱਲ ਜਾਂਦੇ ਆ। ਕਈ ਬੰਨਾਂ ਦੀ ਰਾਖੀ ਕਰਦੇ ਕਰਦੇ ਪੰਜਾਬ ਨੂੰ ਬਚਾਉਂਦੇ ਬਚਾਉਂਦੇ ਆਪਣੀ ਜਾਨ ਤੋਂ ਵੀ ਹੱਥ ਧੋ ਬੈਠੇ। ਇਹੋ ਜਿਹੇ ਨੌਜਵਾਨ ਵੀ ਹੈ ਜਿਨ੍ਹਾਂ ਨੇ ਪੰਜਾਬ ਦੀ ਖਾਤਰ ਆਹੂਤੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਹੜ੍ਹ ਦੇ ਪਾਣੀ 'ਚ ਰੁੜ ਗਏ।
ਜੀ
ਸੋ ਪੰਜਾਬ ਦੀ ਸੇਵਾ ਦੀ ਗੱਲ ਵੱਖ-ਵੱਖ ਸੰਸਥਾਵਾਂ ਦਾ ਆਪਾਂ ਜ਼ਿਕਰ ਕਰ ਲਈਏ, ਵੱਖ-ਵੱਖ ਧਾਰਮਿਕ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦੂਜੀਆਂ ਸਿੱਖ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਮੀਡੀਆ ਦੇ ਵੱਖ-ਵੱਖ ਅਦਾਰੇ।
ਹੂੰ
ਇਸ ਵੇਲੇ ਮੀਡੀਆ ਕਈ ਲਿਹਾਜ਼ ਨਾਲ ਆਪਣੇ ਪੰਜਾਬ ਦੇ ਮੀਡੀਆ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਸੇਵਾ ਕਰ ਰਿਹਾ, ਜਿਹੜੀ ਜਾਣਕਾਰੀ ਮੁਹੱਈਆ ਕਰ ਰਿਹਾ ਲੋਕਾਂ ਨੂੰ ਤਾਂ ਕਰ ਹੀ ਰਿਹਾ ਹੈ, ਪਰ ਅਮਲੀ ਤੌਰ ਤੇ ਆਪਣੀ ਜੇਬ ਚੋਂ ਵੀ ਪੈਸਾ ਕੱਢ ਰਿਹਾ, ਲੋਕਾਂ ਨੂੰ ਵੀ ਅਪੀਲ ਕਰ ਰਿਹਾ।
ਜੀ
ਵੱਖ-ਵੱਖ ਵੱਡੇ ਅਦਾਰੇ ਹੈ ਜਿਹੜੇ ਇਸ ਵੇਲੇ ਉਹ ਵੀ ਮਦਦ ਵਿੱਚ ਨਾਲ ਜੁਟੇ ਹੋਏ ਹੈ। ਯਾਨੀ ਸਮੁੱਚਾ ਪੰਜਾਬ, ਆਪਾਂ ਕਿਹਦਾ ਕਿਹਦਾ ਜ਼ਿਕਰ ਕਰਾਂਗੇ, ਸਮੁੱਚਾ ਪੰਜਾਬ ਇਸ ਵੇਲੇ ਹੜ੍ਹ ਪੀੜਤਾਂ ਦੇ ਨਾਲ ਖੜਾ।
ਜੀ ਬਿਲਕੁਲ
ਫਿਰ ਉੱਥੇ ਸਰਕਾਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕੇਂਦਰ ਦੀ ਜਾਂ ਪੰਜਾਬ ਦੀ ਗੱਲ, ਤਾਂ ਉਹ ਗੱਲ ਕਰਨੀ ਇੱਕ ਨਿਗੂਣੀ ਰਹਿ ਜਾਂਦੀ ਹੈ, ਕਿਉਂਕਿ ਇਸ ਵੇਲੇ ਤਾਂ ਸਮੁੱਚਾ ਪੰਜਾਬ ਹੀ ਨਾਲ ਖੜਾ ਜੀ, ਸਰਕਾਰ ਵੀ ਸ਼ਾਮਲ ਹੈ ਤੇ ਲੋਕ ਵੀ ਸ਼ਾਮਲ ਹੈ।
ਹੂੰ
ਜੀ
ਜੀ ਸੋ ਸਭ ਅੱਗੇ ਗੱਲ ਬਿਕਰਮ ਮਜੀਠੀਆ ਦੀ ਕਰਾਂਗੇ। ਅਕਾਲੀ ਦਲ ਦੇ ਲੀਡਰ ਨੇ, ਪਰ ਜਿਸ ਤਰ੍ਹਾਂ ਬੁਰੇ ਤਰੀਕੇ ਦੇ ਨਾਲ ਉਹ ਫਸੇ ਹੋਏ ਨੇ, ਉਸ ਤੋਂ ਬਾਅਦ ਲੰਬੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਹੈ ਕਿ ਸ਼ਾਇਦ ਉਹ ਬਾਹਰ ਆ ਜਾਣ, ਪਰ ਹਾਲੇ ਬਾਹਰ ਆਉਂਦੇ ਵਿਖਾਈ ਨਹੀਂ ਦੇ ਰਹੇ, ਕਿਉਂਕਿ ਚੌਦਾਂ ਦਿਨਾਂ ਦੀ ਅੱਜ ਨਿਆਂਇਕ ਹਿਰਾਸਤ ਉਹਨਾਂ ਦੀ ਹੋਰ ਵਧਾ ਦਿੱਤੀ ਗਈ ਹੈ ਵੀਹ ਸਤੰਬਰ ਤੱਕ, ਤੇ ਨਾਲ ਨਾਲ ਜਿਹੜੀ ਬੈਰਕ ਬਦਲਣ ਦੀ ਅਰਜ਼ੀ ਆ ਉਹਦੇ ਤੇ ਵੀ ਸੁਣਵਾਈ ਨਹੀਂ ਹੋ ਰਹੀ, ਉਹ ਵੀ ਹੁਣ ਨੌਂ ਸਤੰਬਰ ਤੱਕ ਟਾਲ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ ਇਸ ਸਮੇਂ ਜਦੋਂ ਅਕਾਲੀ ਦਲ ਨੂੰ ਇਹੋ ਜਿਹੇ ਲੀਡਰ ਦੀ ਜ਼ਰੂਰਤ ਸੀ, ਪੰਜਾਬ ਦੇ ਵਿੱਚ ਉਹਨਾਂ ਨੇ ਹੁੱਬ ਕੇ ਅੱਗੇ ਆਉਣਾ ਸੀ, ਪਰ ਇਸ ਸਮੇਂ ਉਹ ਬਾਹਰ ਨਹੀਂ ਆਏ?
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਜੋ ਆਪਾਂ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਕਰ ਰਹੇ ਹਾਂ, ਗੱਲ ਕਰ ਰਹੇ ਹਾਂ, ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਸਮਝਦਾ ਕਿ ਇਸ ਵੇਲੇ ਦੂਹਰੀ ਮਾਰ ਪਈ ਵੀ ਹੈ। ਹੜ੍ਹਾਂ ਦੀ ਮਾਰ ਤਾਂ ਪੰਜਾਬ ਨੂੰ ਵੀ ਪਈ ਵੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪੋਲੀਟੀਕਲ ਤੌਰ ਤੇ ਬਿਕਰਮ ਮਜੀਠੀਆ ਕਰਕੇ ਜਿਹੜੀ ਮਾਰ ਪਈ ਹੈ। ਦੇਖੋ, ਵੱਡਾ ਕੱਦਾਵਰ ਆਗੂ ਹੈ, ਦਲੇਰ ਆਗੂ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਜਿਸ ਤਰ੍ਹਾਂ ਦੇ ਜਾਇਦਾਦ ਦੇ ਵਧੇਰੇ ਸਰੋਤਾਂ ਤੋਂ ਜਿਹੜਾ ਹੈਗਾ ਆਮਦਨ ਬਣਾਉਣ, ਜਾਇਦਾਦ ਬਣਾਉਣ ਦੇ ਦੋਸ਼ ਲੱਗੇ ਹੈ, ਵਿਜੀਲੈਂਸ ਜਾਂਚ ਕਰ ਰਹੀ ਹੈ।
ਹੂੰ
ਇਸ ਤੋਂ ਪਹਿਲਾਂ ਜਿਹੜਾ ਹੈਗਾ ਡਰੱਗਸ ਦੇ ਮਾਮਲੇ ਲੈ ਕੇ ਉਹਨਾਂ ਦੇ ਐਲੀਗੇਸ਼ਨ ਲੱਗੇ ਹੈ, ਉਹ ਅਲੱਗ ਕੇਸ ਭੁਗਤ ਰਹੇ ਹੈ। ਇਸੇ ਤਰੀਕੇ ਨਾਲ ਜਾਇਦਾਦ ਦੇ ਮੁੱਦੇ ਤੇ ਵੱਖਰੇ ਤੌਰ ਤੇ ਕੇਸ ਭੁਗਤ ਰਹੇ ਹੈ।
ਉਹ ਬਿਕਰਮ ਮਜੀਠੀਆ ਦੀ ਜਿਹੜੀ ਸਮੱਸਿਆ, ਉਹ ਕੋਈ ਮੈਂ ਸਮਝਦਾ ਕਿ ਜਾਤੀ ਸਮੱਸਿਆ ਤਾਂ ਚਲੋ ਹੁੰਦੀ ਹੁੰਦੀ ਹੈ, ਪਰ ਮੈਂ ਸਮਝਦਾ ਕਿ ਪੋਲੀਟੀਕਲ ਤੌਰ ਤੇ akalidal ਲਈ ਬਹੁਤ ਵੱਡੀ ਚੁਣੌਤੀ ਬਣੀ ਵੀ ਹੈ। ਹਾਲਾਂਕਿ sukhbirbadal ਜਿਹੜੇ akalidal ਦੇ ਪ੍ਰਧਾਨ ਹੈ, ਉਹਨਾਂ ਨੇ ਕਈ ਮੌਕਿਆਂ ਤੇ ਕਿਹਾ ਕਿ ਪੂਰੀ ਪਾਰਟੀ ਡਟ ਕੇ ਬਿਕਰਮ ਮਜੀਠੀਆ ਦੇ ਨਾਲ ਖੜੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਸਥਿਤੀ ਇਹ ਹੈ ਕਿ ਜਿਸ ਤਰ੍ਹਾਂ ਅਦਾਲਤਾਂ 'ਚ ਕੇਸ ਹੈ, ਵਿਜੀਲੈਂਸ ਜਾਂਚ ਕਰ ਰਹੀ ਹੈ, ਆਏ ਦਿਨ ਨਵਾਂ ਕੋਈ ਨਾ ਕੋਈ ਬਖੇੜਾ, ਨਵਾਂ ਕੋਈ ਨਾ ਕੋਈ ਕੇਸ। ਸੋ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਬਿਕਰਮ ਮਜੀਠੀਆ ਦੀ ਜਿਹੜੇ ਮੁਸੀਬਤਾਂ ਉਹ ਕਿਧਰੇ ਘਟਦੀਆਂ ਨਜ਼ਰ ਨਹੀਂ ਆ ਰਹੀਆਂ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਥੋੜੇ ਸ਼ਬਦਾਂ ਦੇ ਵਿੱਚ ਜ਼ਿਕਰ ਘੱਗਰ ਦਰਿਆ ਦਾ ਵੀ ਕਰਾਂਗੇ, ਕਿਉਂਕਿ ਘੱਗਰ ਦਾ ਜਿਹੜਾ ਹਰਚੰਦ ਵਾਲਾ ਪੁਲ ਹੈ, ਉਹ ਕਹਿੰਦੇ ਕਿ ਕੱਲ ਜਿਹੜਾ ਉਹ ਦੇਰ ਸ਼ਾਮ ਤੱਕ ਕੁਝ ਕੁ ਪਾਣੀ ਉਹਦੇ ਵਿੱਚ ਵਧਿਆ ਤੇ ਕਈ ਥਾਵਾਂ ਤੋਂ ਘੱਗਰ ਹੈ ਜਿਹੜੀ ਉਹ ਉਛਲ ਵੀ ਰਹੀ ਹੈ ਤੇ ਹਾਲਾਤ ਨੇ ਜਿਹੜੇ ਉਹ ਮਾਲਵੇ ਦੇ ਲੋਕਾਂ ਲਈ ਖਤਰਨਾਕ ਹੋ ਸਕਦੇ ਨੇ, ਚੇਤਾਵਨੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ।
ਜੀ ਜੀ
ਜੀ
ਇਹਦੇ ਬਾਰੇ ਜ਼ਰੂਰ ਆਪਾਂ ਦਰਸ਼ਕਾਂ ਨਾਲ ਗੱਲ ਸਾਂਝੀ ਕਰਨੀ ਚਾਹਾਂਗੇ। ਇਸ ਕਰਕੇ ਮੈਂ ਸਮਝਦਾ ਬਣਦੀ ਹੈ। ਦੇਖੋ, ਜਦੋਂ ਘੱਗਰ ਦੇ ਹੜ੍ਹ ਦੀ ਆਪਾਂ ਗੱਲ ਕਰਦੇ ਹਾਂ ਤਾਂ ਮੈਂ ਸੁਣ ਰਿਹਾ ਸੀਗਾ ਉੱਥੋਂ ਦੇ ਲੋਕਾਂ ਦੀ ਗੱਲ ਕਿ ਸੁਖਨਾ ਲੇਕ ਦੇ ਜਦੋਂ ਫਲੱਡ ਗੇਟ ਖੋਲ੍ਹੇ ਜਾਂਦੇ ਆ, ਉਹ ਸਾਰਾ ਪਾਣੀ ਘੱਗਰ 'ਚ ਆਉਂਦਾ ਹੈ ਤੇ ਘੱਗਰ ਅੱਗੇ ਪਹਿਲਾਂ ਹੀ ਜਿਹੜਾ ਹੈਗਾ ਹੜ੍ਹ ਦਾ ਰੂਪ ਧਾਰਨ ਕਰ ਚੁੱਕਾ ਹੁੰਦਾ, ਜਦੋਂ ਸੁਖਨਾ ਦਾ ਪਾਣੀ ਵੀ ਉਹਦੇ ਸ਼ਾਮਲ ਹੁੰਦਾ ਤਾਂ ਹੋਰ ਵੀ ਵਧੇਰੇ ਮਾਰ ਕਰਦਾ। ਸਥਿਤੀ ਦੇਖੋ ਕਿਸ ਕਦਰ ਹੈ ਕਿ ਜਿੱਥੇ ਸੁਖਨਾ ਲੇਕ ਹੈਗੀ ਹੈ, ਉੱਥੇ ਹੀ ਗਵਰਨਰ ਹਾਊਸ ਜਾਣੀ ਇੱਕ ਤਰ੍ਹਾਂ ਦਾ ਪਿਛਲੀ ਦੀਵਾਰ ਆਪਾਂ ਕਹੀਏ ਸੁਖਨਾ ਲੇਕ ਦੇ ਨਜ਼ਦੀਕ ਨੇੜੇ ਪੈਂਦੀ ਹੈ। ਪੰਜਾਬ ਦੇ ਗਵਰਨਰ ਡਿਊਟੀ ਦੇ ਪ੍ਰਸ਼ਾਸਕ ਵੀ ਹੈ। ਗਵਰਨਰ ਸਾਹਿਬ ਦੇਖੋ ਫਾਜ਼ਿਲਕਾ ਦਾ ਦੌਰਾ ਕਰ ਰਹੇ ਹੈ, ਗੁਰਦਾਸਪੁਰ ਗਏ ਹੈ, ਤਰਨਤਾਰਨ ਗਏ ਹੈ, ਹੜ੍ਹ ਤੇ ਵੱਡੀ ਚਿੰਤਾ ਕਰਦੇ। ਗਵਰਨਰ ਆ ਪੰਜਾਬ ਦੇ, ਉਹਨਾਂ ਦਾ ਅਧਿਕਾਰ ਹੈ, ਕਰਨਾ ਬਣਦਾ ਹੈ। ਪਰ ਸੁਖਨਾ ਲੇਕ ਵੀ ਗਵਰਨਰ ਦੇ ਅਧੀਨ ਆਉਂਦੀ ਹੈ ਕਿਉਂਕਿ ਪ੍ਰਸ਼ਾਸਕ ਹੈ। ਜਿਨ੍ਹਾਂ ਦਿਨਾਂ 'ਚ ਪੰਜਾਬ ਤੇ ਹੜ੍ਹ ਦੇ ਖਤਰੇ ਦੇ ਬੱਦਲ ਮੰਡਰਾ ਰਹੇ ਸੀ, ਉਹਨਾਂ ਦਿਨਾਂ 'ਚ ਸੁਖਨਾ ਲੇਕ ਵੀ ਨੱਕੋ ਨੱਕ ਭਰੀ ਵੀ ਸੀ ਔਰ ਉਹਦੇ 'ਚ ਰੰਗ ਬਰੰਗੀਆਂ ਕਿਸ਼ਤੀਆਂ ਤੈਰ ਰਹੀਆਂ ਸੀ।
ਜੀ ਜੀ ਹੂੰ
ਉਹਨਾਂ ਕਿਸ਼ਤੀਆਂ ਨਾਲ ਕਮਾਈ ਕਰ ਰਿਹਾ ਸੀ ਚੰਡੀਗੜ੍ਹ ਪ੍ਰਸ਼ਾਸਨ, ਯਾਨੀ ਕਮਾਈ ਤਾਂ ਕਰੇ ਚੰਡੀਗੜ੍ਹ ਪ੍ਰਸ਼ਾਸਨ, ਸੁਖਨਾ ਲੇਕ ਨੱਕੋ ਨੱਕ ਭਰੀ ਹੋਵੇ ਤੇ ਡੁੱਬੇ ਪੰਜਾਬ।
ਜੀ ਜੀ ਹੂੰ
ਕਿਧਰੇ ਇਸ ਮੁੱਦੇ ਤੇ ਵੀ ਗੱਲ ਹੋਣੀ ਚਾਹੀਦੀ ਹੈ ਕਿ ਆਖਰ ਆਪਾਂ ਖਣਨ ਦੀ ਗੱਲ ਕਰਦੇ ਹਾਂ, ਆਪਾਂ ਦੂਜੇ ਮੁੱਦਿਆਂ ਦੀ ਗੱਲ ਕਰਦੇ ਹਾਂ, ਸੁਖਨਾ ਲੇਕ ਤੇ ਪੰਜਾਬ ਦਾ ਕੰਟਰੋਲ ਕਿਉਂ ਨਹੀਂ?
ਜੀ ਬਿਲਕੁਲ।
ਕਿਉਂਕਿ ਚੰਡੀਗੜ੍ਹ ਤੇ ਪੰਜਾਬ ਦਾ ਕੰਟਰੋਲ ਨਹੀਂ।
ਹੂੰ
ਇਹੀ ਵਜ੍ਹਾ ਹੈ ਕਿ ਪੰਜਾਬ ਕਿਉਂ ਕਹਿ ਰਿਹਾ ਸਾਡੇ ਅਧਿਕਾਰ ਕਿਉਂ ਖੋਏ ਜਾ ਰਹੇ ਹੈ, ਸਾਨੂੰ ਕਿਉਂ ਇੱਕ ਲੰਗੜਾ ਜਾਂ ਵਿਹੂਣਾ ਪੰਜਾਬ ਬਣਾਇਆ ਜਾ ਰਿਹਾ, ਕਿਉਂਕਿ ਪੰਜਾਬ ਦਾ ਚੰਡੀਗੜ੍ਹ ਤੇ ਅਧਿਕਾਰ ਨਹੀਂ ਤੇ ਸੁਖਨਾ ਲੇਕ ਤੇ ਵੀ ਅਧਿਕਾਰ ਨਹੀਂ।
ਜੀ ਜੀ ਜੀ
ਉਹੀ ਸੁਖਨਾ ਲੇਕ ਜਦੋਂ ਫਲੱਡ ਗੇਟ ਖੋਲ੍ਹੇ ਜਾਂਦੇ, ਜਾਂਦੇ ਪੰਜਾਬ ਨੂੰ ਹੀ ਹੈ, ਜਿੱਦਾਂ ਪੌਂਗ ਡੈਮ ਜਾ ਰਿਹਾ, ਜਿੱਦਾਂ ਭਾਖੜਾ ਜਾ ਰਿਹਾ, ਜਿੱਦਾਂ ਰਣਜੀਤ ਸਾਗਰ ਡੈਮ ਜਾ ਰਿਹਾ।
ਹੂੰ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਹਰ ਵਿਸ਼ੇ ਤੇ ਗੱਲਬਾਤ ਦੀ ਕੋਸ਼ਿਸ਼ ਕੀਤੀ ਹੈ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।